ਹੁਣ ਨੌਂ ਸਾਲ ਦੀ ਉਮਰ ਵਿੱਚ ਹੋਏਗਾ ਕੁੜੀਆਂ ਦਾ ਵਿਆਹ। ਇਸਲਾਮ ਦੇ ਨਾਂ 'ਤੇ ਲਿਆਂਦਾ ਗਿਆ ਨਵਾਂ ਕਾਨੂੰਨ, ਹੁਣ ਮੁਸਲਿਮ ਮੁੰਡੇ ਪੰਦਰਾਂ ਸਾਲ ਦੀ ਉਮਰ ਵਿੱਚ ਕਰਵਾ ਸਕਣਗੇ ਵਿਆਹ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਨਵਦੀਪ, ਤੁਹਾਡਾ ਆਪਣਾ, ਸਵਾਗਤ ਕਰਦਾ ਮੇਰੀ ਪ੍ਰੋਫਾਈਲ 'ਤੇ। ਵਿਆਹ ਵਿਆਹ ਦਾ ਨਾਮ ਜਿਹੜਾ ਹੁੰਦਾ, ਸ਼ਬਦ ਸੁਣ ਸੁਣਦੇ ਹੀ ਮਨ ਵਿੱਚ ਜਿਹੜਾ ਕਿ ਇੱਕ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਭਾਵਨਾ ਪੈਦਾ ਹੁੰਦੀ ਹੈ। ਵਿਆਹ ਦਾ ਜਿਹੜਾ ਮੋਸਟ ਹੁੰਦਾ ਕਿ ਦੋ ਪਰਿਵਾਰਾਂ ਅਤੇ ਦੋ ਜੀਵਨ ਸਾਥੀਆਂ ਦੇ ਵਿੱਚ ਦਾ ਰਿਸ਼ਤਾ ਹੁੰਦਾ ਹੈ ਨਾ, ਜਿਹੜਾ ਕਿ ਆਪਾਂ ਕਹਿ ਲਈਏ ਬਹੁਤ ਹੀ ਜ਼ਿਆਦਾ ਸਮਝਦਾਰੀ ਦਾ ਅਤੇ ਭਰਿਆ ਕੰਮ ਹੁੰਦਾ, ਜਿਹਦੇ ਨਾਲ ਇੱਕ ਦੂਜੇ 'ਤੇ ਭਰੋਸਾ ਕਰਕੇ ਸਾਰੀ ਲਾਈਫ ਜ਼ਿੰਦਗੀ ਇੱਕ ਦੂਜੇ ਨਾਲ ਬਤੀਤ ਕਰਨ ਦੀਆਂ ਕਸਮਾਂ ਖਾਧੀਆਂ ਜਾਂਦੀਆਂ ਨੇ, ਠੀਕ ਹੈ। ਪਰ ਇੱਕ ਉਮਰ ਇਹੋ ਜਿਹੀ ਵੀ ਹੁੰਦੀ ਹੈ ਜਿਹੜੀ ਉਮਰ ਨੂੰ ਆਪਾਂ ਅੱਲ੍ਹੜਪੁਣਾ ਕਹਿ ਦਿੰਦੇ ਹਾਂ, ਬਚਪਨਾ ਕਹਿ ਦਿੰਦੇ ਹਾਂ, ਹੈ ਨਾ, ਜਿਹਦੇ ਕਿ ਮੈਚੁਰਿਟੀ ਘੱਟ ਹੁੰਦੀ ਹੈ, ਠੀਕ ਹੈ। ਉਹਨੂੰ ਆਪਾਂ ਜਵਾਕ ਕਹਿ ਦਿੰਦੇ ਕਿ ਹਜੇ ਤਾਂ ਜਵਾਕ ਹੈਗਾ, ਠੀਕ ਹੈ। ਪਰ ਜੇ ਉਹੋ ਜਿਹੀ ਉਮਰ ਵਿੱਚ ਜੇ ਉਹਦਾ ਵਿਆਹ ਹੋ ਜੇ ਤਾਂ ਕੀ ਬਣੂਗਾ, ਠੀਕ ਹੈ। ਤੁਸੀਂ ਸੋਚ ਸਕਦੇ ਹੋ ਕਿ ਜੇ ਜਵਾਕੜੀ, ਜੇ ਆਪਾਂ ਕਹਿੰਦੇ ਨਿਆਣੀ ਮੱਤ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਹਜੇ ਤਾਂ ਤੂੰ ਨਿਆਣਾ ਜਾਂ ਨਿਆਣੀ ਹੈਗੀ ਹੈ, ਤੈਨੂੰ ਇਸ ਚੀਜ਼ ਦੀ ਸਮਝ ਹੈ ਨਹੀਂ, ਪਰ ਜੇ ਇਸ ਉਮਰ ਵਿੱਚ ਹੀ ਉਹਦਾ ਵਿਆਹ ਕਰ ਦਿੱਤਾ ਜਾਵੇ ਤਾਂ ਕੀ ਲੱਗਦਾ ਕਿ ਉਹਦਾ ਜਿਹੜਾ ਵਿਆਹ ਕੀਤਾ ਉਹ ਕਿੰਨਾ ਟਾਈਮ ਚੱਲੇਗਾ, ਉਹਨਾਂ ਦਾ ਸਾਰੀ ਉਮਰ ਕੀ ਉਹ ਕੱਟ ਸਕਣ ਇੱਕ ਦੂਜੇ ਨਾਲ, ਹੈ ਨਾ? ਗੱਲਬਾਤ ਆਪਾਂ ਡਿਸਕਸ ਕਰਦੇ ਹਾਂ ਕਿ ਇਹੋ ਜਿਹਾ ਇੱਕ ਕਾਨੂੰਨ ਲਿਆਂਦਾ ਗਿਆ ਸਰਕਾਰ ਵੱਲੋਂ ਕਿ ਜਿਹੜਾ ਹੁਣ ਨੌਂ ਸਾਲ ਦੀ ਉਮਰ ਵਿੱਚ ਕੁੜੀਆਂ ਦਾ ਵਿਆਹ ਕੀਤਾ ਜਾਏਗਾ ਅਤੇ ਜਿਹੜੇ ਮੁਸਲਿਮ ਮੁੰਡੇ ਹੈਗੇ ਆ ਉਹ ਪੰਦਰਾਂ ਸਾਲ ਦੀ ਉਮਰ ਵਿੱਚ ਆਪਣਾ ਵਿਆਹ ਕਰਵਾ ਸਕਣਗੇ। ਜਿਹੜੀ ਇਹ ਮੈਂ ਬਿੱਲ ਤੁਹਾਡੇ ਨਾਲ ਡਿਸਕਸ ਕਰਦਾ ਪਿਆ, ਸਾਂਝਾ ਗੱਲਬਾਤ ਕਰਦਾ ਪਿਆ, ਇਹ ਜਿਹੜਾ ਬਿੱਲ ਲਿਆਂਦਾ ਗਿਆ ਜੀ, ਇਹ ਸੰਸਦ ਵਿੱਚ ਕੀ ਲਿਆਂਦਾ ਗਿਆ? ਸੰਸਦ ਜਿਹੜੀ ਹੈਗੀ ਆ ਉਹ ਇਰਾਕ ਸਰਕਾਰ ਵੱਲੋਂ ਲਿਆਂਦਾ ਗਿਆ। ਇਰਾਕ ਸਰਕਾਰ ਨੇ ਕੀ ਕੀਤਾ? ਇਰਾਕ ਵਿੱਚ ਇੱਕ ਨਵਾਂ ਬਿੱਲ ਜਿਹੜਾ ਪਾਸ ਹੋਣ ਦੇ ਕਿਨਾਰੇ ਆ ਗਿਆ ਹੈਗਾ। ਉਹਦੇ ਵਿੱਚ ਦੱਸਿਆ ਗਿਆ ਕਿ ਜਿਹੜੀਆਂ ਮੁਸਲਿਮ ਕੁੜੀਆਂ ਹੈਗੀਆਂ ਉਹਨਾਂ ਦਾ ਵਿਆਹ ਹੈਗਾ ਜਿਹੜਾ ਨੌਂ ਸਾਲ ਦੀ ਉਮਰ ਵਿੱਚ ਕੀਤਾ ਜਾਵੇਗਾ ਅਤੇ ਮੁਸਲਿਮ ਮੁੰਡੇ ਜਿਹੜੇ ਪੰਦਰਾਂ ਸਾਲ ਦੀ ਉਮਰ ਵਿੱਚ ਵਿਆਹ ਕਰਵਾ ਸਕਣਗੇ। ਪਰ ਇੱਥੇ ਹੀ ਮੈਂ ਇੱਕ ਗੱਲਬਾਤ ਡਿਸਕਸ ਕਰਨੀ ਚਾਹੁੰਦਾ ਹਾਂ ਕਿ ਜਿਵੇਂ ਇੰਡੀਆ 'ਚ ਆਪਣੀ ਜਿਹੜੀ ਵਿਆਹ ਦੀ ਉਮਰ ਹੈਗੀ ਹੈ, ਠੀਕ ਹੈ, ਉਹ ਅਠਾਰਾਂ ਪਲੱਸ ਰੱਖੀ ਗਈ ਹੈ। ਅਠਾਰਾਂ ਸਾਲ ਤੋਂ ਉੱਪਰ ਜਿਹੜੇ ਮੁੰਡੇ ਕੁੜੀਆਂ ਦਾ ਵਿਆਹ ਰੱਖਿਆ ਗਿਆ, ਜੋ ਕਿ ਉਸ ਉਹਨਾਂ ਟਾਈਮ ਕੀ ਹੁੰਦਾ ਕਿ ਉਹ ਮੈਚੁਰ ਹੋ ਜਾਂਦੇ ਆ, ਇੱਥੋਂ ਤੱਕ ਕਾਮਯਾਬ ਹੋ ਜਾਂਦਾ ਕਿ ਵੱਡੀ ਉਮਰ ਦੇ ਹੋ ਜਾਂਦਾ, ਉਹਨਾਂ ਨੂੰ ਦੁਨੀਆਂਦਾਰੀ ਦੀ ਸਮਝ ਆ ਜਾਂਦੀ ਹੈਗੀ ਹੈ। ਪਰ ਜੇ ਇੱਕ ਅੱਲ੍ਹੜਪੁਣੇ ਵਿੱਚ ਨਿਆਣੀ ਮੱਤ ਜਿਹਨੂੰ ਆਪਾਂ ਕਹਿ ਦਈਏ ਹੈ ਨਾ, ਦਸ ਸਾਲ ਦੇ ਵੀ ਨਹੀਂ ਹੋਏ ਤਾਂ ਉਹਨਾਂ ਦਾ ਵਿਆਹ ਕੀਤਾ ਜਾਵੇ ਤਾਂ ਉਹਨਾਂ ਦੀ ਲਾਈਫ, ਉਹਨਾਂ ਦੇ ਜੀਵਨ 'ਤੇ ਕੀ ਪ੍ਰਭਾਵ ਪਏਗਾ, ਇਸ ਵੀਡੀਓ 'ਚ ਆਪਾਂ ਡਿਸਕਸ ਗੱਲਬਾਤ ਕਰਨ ਵਾਲੇ ਹੈਗੇ ਆ। ਮੋਸਟਲੀ ਕੀ ਹੁੰਦਾ ਕਿ ਆਪਣਾ ਨਿਆਣ ਮੱਤ ਜਿਹਨੂੰ ਆਪਾਂ ਕਹਿੰਦੇ ਕਿ ਇਰਾਕ ਸਰਕਾਰ ਨੇ ਬਿੱਲ ਪਾਸ ਹੋਣ ਲਈ ਇੱਕ ਨਵਾਂ ਕਾਨੂੰਨ ਲਿਆ ਦਿੱਤਾ, ਠੀਕ ਹੈ। ਪਰ ਜਿਹੜਾ ਆਪਾਂ ਗੱਲਬਾਤ ਡਿਸਕਸ ਕਰਦੇ ਹਾਂ ਕਿ ਜਿਹੜੇ ਹੁਣ ਨੌਂ ਸਾਲ ਦੀ ਜਿਹੜੀ ਕੋਈ ਬੱਚੀ ਹੈਗੀ ਆ ਜਾਂ ਪੰਦਰਾਂ ਸਾਲ ਦਾ ਮੁੰਡਾ ਹੈਗਾ, ਉਹਨੂੰ ਇੰਨੀ ਦੁਨੀਆਂਦਾਰੀ ਦੀ ਕਿੰਨੀ ਕੁ ਸਮਝ ਹੁੰਦੀ ਹੈ? ਪੰਦਰਾਂ ਸਾਲ ਦੇ ਬੱਚੇ ਨੂੰ ਕਿੰਨੀ ਕੁ ਇੰਨੀ ਨੌਲੇਜ ਹੁੰਦੀ ਹੈ ਜਾਂ ਨੌਂ ਸਾਲ ਦੀ ਕੁੜੀ ਨੂੰ ਕਿੰਨੀ ਕੁ ਇੰਨੀ ਨੌਲੇਜ ਹੁੰਦੀ ਹੈ ਦੁਨੀਆਂਦਾਰੀ ਦੀ? ਉਹਨੂੰ ਤਾਂ ਚੰਗੇ ਮਾੜੇ ਕੰਮ ਦਾ ਵੀ ਨਹੀਂ ਪਤਾ ਹੁੰਦਾ, ਉਹ ਤਾਂ ਸਿਰਫ ਮਾਂ ਪਿਓ ਨੂੰ ਸਮਝਾਉਣਾ ਹੁੰਦਾ, ਠੀਕ ਹੈ। ਪਰ ਹੁਣ ਇਰਾਕ ਸਰਕਾਰ ਦੇ ਵਿੱਚ ਇੱਕ ਨਵਾਂ ਬਿੱਲ ਪਾਸ ਹੋਣ ਜਾ ਰਿਹਾ ਕਿ ਨੌਂ ਸਾਲ ਦੀ ਉਮਰ ਵਿੱਚ ਮੁਸਲਿਮ ਬੱਚਿਆਂ ਦਾ ਵਿਆਹ ਕੀਤਾ ਜਾਣਾ ਚਾਹੀਦਾ ਹੈਗਾ। ਪਰ ਤੁਸੀਂ ਆਪ ਸੋਚੋ ਹੈ ਨਾ, ਜਿਹੜਾ ਕਿ ਲਵ ਜਿਹੜੀ ਆਪਣਾ ਵਿਆਹ ਹੁੰਦਾ, ਵਿਆਹ ਦੋ ਤਰੀਕੇ ਨਾਲ ਹੁੰਦਾ। ਇੱਕ ਤਾਂ ਹੁੰਦੀ ਹੈ ਲਵ ਮੈਰਿਜ ਹੋ ਗਈ, ਇੱਕ ਹੋ ਗਈ ਅਰੇਂਜ ਮੈਰਿਜ ਹੋ ਗਈ। ਲਵ ਮੈਰਿਜ ਕੀ ਤੁਸੀਂ ਪਹਿਲਾਂ ਇੱਕ ਦੂਸਰੇ ਨੂੰ ਜਾਣਦੇ ਹੁੰਦੇ ਹੋ, ਅਰੇਂਜ ਮੈਰਿਜ ਕੀ ਤੁਸੀਂ ਵਿਆਹ ਤੋਂ ਬਾਅਦ ਤੁਸੀਂ ਇੱਕ ਦੂਜੇ ਨੂੰ ਜਾਣਨ ਲੱਗਦੇ ਹੋ, ਤਾਂ ਕਿ ਤੁਸੀਂ ਉਹਦੇ ਕੀ ਹੁੰਦਾ, ਤੁਹਾਡਾ ਸਾਰੀ ਉਮਰ ਤੁਹਾਡਾ ਇਕੱਠੇ ਰਹਿਣ ਦਾ ਜਿਹੜਾ ਹੁੰਦਾ ਹੈ, ਉਹ ਚੀਜ਼ ਤੁਹਾਡੀ ਪੱਕੀ ਹੋ ਜਾਂਦੀ ਕਿ ਤੁਸੀਂ ਸਾਰੀ ਉਮਰ ਇਕੱਠੇ ਰਹਿਣ ਦੇ ਯੋਗ ਹੈਗੇ ਆ ਜਾਂ ਨਹੀਂ ਹੈਗੇ। ਪਰ ਜੇ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਅਠਾਰਾਂ ਸਾਲ ਦੇ ਵੀ ਨਹੀਂ ਹੋਏ ਤਾਂ ਤੁਸੀਂ ਹਜੇ ਹੈ ਨਾ, ਮਤਲਬ ਕਿ ਅਠਾਰਾਂ ਸਾਲ ਤੋਂ ਘੱਟ ਹੋ ਜਾਂ ਨੌ ਸਾਲ ਦੀ ਉਮਰ ਵਿੱਚ ਜੇ ਕਿਸੇ ਕੁੜੀ ਦਾ ਵਿਆਹ ਕੀਤਾ ਜਾਵੇ ਤਾਂ ਉਹਦਾ ਜੀਵਨ ਕਿਹੋ ਜਿਹਾ ਹੋਏਗਾ? ਉਹਨੇ ਤਾਂ ਵੱਡੇ ਹੋਣ ਤੋਂ ਪਹਿਲਾਂ ਕਿ ਜਦੋਂ ਉਹਨੇ ਸੁਪਨੇ ਸਜਾਏ ਸੀਗੇ, ਉਹ ਵੀ ਉਹਦੇ ਪੂਰੇ ਨਹੀਂ ਹੋਣੇ। ਉਹਦਾ ਦੁਨੀਆਂਦਾਰੀ ਦਾ ਪਤਾ ਹੀ ਨਹੀਂ ਕਿ ਵਿਆਹ ਕੀ ਹੁੰਦਾ, ਠੀਕ ਹੈ। ਇਹ ਮੈਚੁਰ ਚੀਜ਼ ਆ ਜਿਹੜਾ ਕਾਨੂੰਨ ਲਿਆਂਦਾ ਗਿਆ, ਮੈਂ ਇਸ ਕਾਨੂੰਨ ਦੇ ਪੂਰੀ ਤਰ੍ਹਾਂ ਬਰਖਲਾਫ ਹਾਂ। ਮੈਂ ਵੀ ਉਮੀਦ ਕਰਾਂਗਾ ਤੁਸੀਂ ਵੀ ਇਸ ਚੀਜ਼ ਦਾ ਸਾਥ ਦਿਓਗੇ, ਠੀਕ ਹੈ। ਆਪਾਂ ਇੱਕ ਲਹਿਰ ਚਲਾਵਾਂਗੇ ਇਸ ਦੇ ਵਿਰੁੱਧ, ਠੀਕ ਹੈ। ਭਾਵੇਂ ਬਾਹਰਲੇ ਦੇਸ਼ਾਂ 'ਚ ਲਿਆਂਦਾ ਗਿਆ ਕਿ ਇਹ ਹੋ ਸਕਦਾ ਕਿ ਇੰਡੀਆ 'ਚ ਵੀ ਕੱਢ ਦੇਣ ਇਹ, ਠੀਕ ਹੈ। ਕੁਛ ਵੀ ਹੋ ਸਕਦਾ ਯਾਰ, ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ। ਹੁਣ ਤੁਸੀਂ ਆਪ ਸਿਆਣੇ ਹੋ ਯਾਰ, ਪੰਦਰਾਂ ਸਾਲ ਦਾ ਜਿਹੜਾ ਬੱਚਾ ਜਾਂ ਨੌ ਸਾਲ ਦੀ ਬੱਚੀ ਹੈਗੀ ਹੈ, ਉਹਨੂੰ ਕਿੰਨੀ ਕੁ ਮੱਤ ਹੁੰਦੀ ਹੈ? ਅਠਾਰਾਂ ਸਾਲ ਦਾ ਜਦੋਂ ਮੈਂ ਹੋ ਗਿਆ ਸੀ, ਮੈਨੂੰ ਹਜੇ ਤੱਕ ਪਤਾ ਨਹੀਂ ਸੀਗਾ, ਉਹ ਮੈਨੂੰ ਘਰ ਦੇ ਸਮਝਾਉਂਦੇ ਵੀ ਚੰਗਾ ਮਾੜਾ ਇਹ ਹੁੰਦਾ, ਠੀਕ ਹੈ, ਆਹ ਨਹੀਂ ਕੰਮ ਕਰਨਾ, ਉਹ ਨਹੀਂ ਕਰਨਾ। ਆਪਾਂ ਬੱਚੇ ਨੂੰ ਸਿੱਖਿਆ ਦਿੰਦੇ ਹਾਂ ਨਾ। ਪਰ ਇੱਥੇ ਦੇਖੋ ਕਿ ਇਰਾਕ ਸਰਕਾਰ ਨੇ ਉਹਨਾਂ ਕੋਲੋਂ ਸਿੱਖਿਆ ਦਾ ਅਧਿਕਾਰ ਵੀ ਖੋਹ ਲਿਆ। ਇਹਨੂੰ ਆਪਾਂ ਕੀ ਕਹੀਏ ਕਿ ਪੜ੍ਹੇ ਲਿਖੇ ਜਿਹੜੇ ਬੰਦੇ ਹੈਗੇ ਆ, ਉਹਨਾਂ ਨੂੰ ਇੰਨੀ ਵੀ ਮੱਤ ਹੈ ਨਹੀਂ ਕਿ ਕਿਹੜਾ ਕਾਨੂੰਨ ਆਪਣੇ ਹਿੱਤ ਵਿੱਚ, ਬੱਚਿਆਂ ਦੇ ਹਿੱਤ ਵਿੱਚ ਹੈਗਾ ਜਾਂ ਬੱਚਿਆਂ ਦੇ ਹਿੱਤ ਹਿੱਤ ਵਿੱਚ ਨਹੀਂ ਹੈਗਾ, ਠੀਕ ਹੈ। ਕਿ ਉਹ ਇੰਨੇ ਤੱਕ ਉਹ ਅਨਪੜ੍ਹ ਹੋ ਚੁੱਕੇ ਆ ਜਿਹੜੇ ਉਹਨਾਂ ਨੂੰ ਇਹਨਾਂ ਚੀਜ਼ ਦਾ ਪਤਾ ਹੀ ਨਹੀਂ ਲੱਗਿਆ। ਪੜ੍ਹੇ ਲਿਖੇ ਹੋ ਕੇ ਵੀ ਉਹ ਅਨਪੜ੍ਹ ਹੋ ਚੁੱਕੇ। ਦੇਖੋ ਸਮਾਜ ਵਿੱਚ ਕੀ ਕੁਛ ਚੱਲਦਾ ਪਿਆ, ਠੀਕ ਹੈ। ਜਿਹੜੇ ਕਿ ਜਿਹੜੇ ਕਿ ਸਟੂਡੈਂਟ, ਜਿਹੜੇ ਕਿ ਬੱਚਿਆਂ ਦੇ ਸਕੂਲ ਜਾਣ ਦੀ ਉਮਰ ਹੁੰਦੀ ਹੈ, ਉਹ ਅੱਠਵੀਂ, ਨੌਵੀਂ ਜਾਂ ਹਜੇ ਦਸਵੀਂ ਕਲਾਸ 'ਚ ਵੀ ਮੇਰੇ ਹਿਸਾਬ ਨਾਲ ਬੱਚੀਆਂ ਹੋਣਗੀਆਂ, ਤਾਂ ਉਹਨਾਂ ਦਾ ਵਿਆਹ ਕਰ ਦਿੱਤਾ, ਨਾਬਾਲਗ ਬੱਚਿਆਂ ਦਾ ਵਿਆਹ ਕਰ ਦਿੱਤਾ, ਜਿਹੜੇ ਹਜੇ ਬਾਲਗ ਵੀ ਨਹੀਂ ਹੋਏ, ਠੀਕ ਹੈ। ਉਹਨਾਂ ਨੂੰ ਇਸ ਚੀਜ਼ ਬਾਰੇ, ਵਿਆਹ ਦੇ ਸ਼ਬਦ ਉਹਨਾਂ ਲਈ ਤਾਂ ਬਹੁਤ ਵੱਡਾ ਹੋ ਗਿਆ ਨਾ, ਉਹਨਾਂ ਨੂੰ ਇਸ ਚੀਜ਼ ਬਾਰੇ ਤਾਂ ਕੋਈ ਪਤਾ ਹੀ ਨਹੀਂ ਕਿ ਵਿਆਹ ਕੀ ਹੁੰਦਾ, ਕਿ ਪਰਿਵਾਰ 'ਚ ਕਿਵੇਂ ਰਹਿਣਾ, ਪਰਿਵਾਰ ਨਾਲ ਵਿਚਰਨਾ ਕਿਵੇਂ ਹੈ ਉਸ ਚੀਜ਼ ਨਾਲ। ਇਹੋ ਜਿਹੇ ਜਿਹੜੇ ਕਾਨੂੰਨ ਆ ਗਏ, ਬਹੁਤ ਹੀ ਜ਼ਿਆਦਾ ਗਲਤ ਕਾਨੂੰਨ ਬਣਾਏ ਗਏ ਦੁਨੀਆ 'ਤੇ, ਠੀਕ ਹੈ। ਬਹੁਤ ਹੀ ਜ਼ਿਆਦਾ ਨਿੰਦਾ ਆਲੋਚਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਲੋਕਾਂ ਤੱਕ ਇਹ ਅਵੇਅਰਨੈਸ ਪਹੁੰਚ ਸਕੇ, ਲੋਕਾਂ ਨੂੰ ਵੀ ਇਸ ਚੀਜ਼ ਦਾ ਪਤਾ ਲੱਗ ਸਕੇ ਕਿ ਦੁਨੀਆ 'ਤੇ ਕੀ ਕੁਛ ਹੁੰਦਾ ਪਿਆ, ਠੀਕ ਹੈ। ਮੋਸਟਲੀ ਕੀ ਹੈਗਾ, ਲੋਕਾਂ ਨੂੰ ਇਸ ਚੀਜ਼ ਦਾ ਪਤਾ ਹੀ ਹੈ ਨਹੀਂ। ਲੋਕਾਂ ਬਾਲ ਮਜ਼ਦੂਰੀ ਹੈ, ਸਰਕਾਰ ਨੇ ਬਾਲ ਮਜ਼ਦੂਰੀ 'ਤੇ ਵੀ ਰੋਕ ਲਾਈ ਹੋਈ ਹੈ ਕਿ ਅਠਾਰਾਂ ਸਾਲ ਤੋਂ ਘੱਟ ਜਿਹੜਾ ਕੋਈ ਬੱਚੇ ਨੂੰ ਤੁਸੀਂ ਮਜ਼ਦੂਰ ਦੇ ਤੌਰ 'ਤੇ ਕੰਮ ਨਹੀਂ ਕਰਵਾ ਸਕਦੇ, ਕਿਉਂਕਿ ਉਹਨੂੰ ਗੌਰਮੈਂਟ ਨੂੰ ਪਤਾ ਹੈ, ਇੰਡੀਅਨ ਗੌਰਮੈਂਟ ਨੂੰ ਪਤਾ ਕਿ ਇਹ ਸਿਰਫ ਬੱਚੇ ਦੇ ਜਿਹੜੇ ਮਾਈਂਡ ਸੈੱਟ ਨੂੰ ਮੈਚੁਰ ਕਰਨ ਦੀ ਗੱਲ ਹੈ, ਕਿ ਵੱਡਾ ਜਦੋਂ ਤੱਕ ਉਹ ਹੋ ਨਹੀਂ ਸਕਦਾ, ਉਹ ਕੰਮ ਧੰਦਾ ਨਹੀਂ ਕਰ ਸਕਦਾ, ਓਨਾ ਚਿਰ ਉਹਨੇ ਪੜ੍ਹਨਾ, ਉਹਨੂੰ ਪੜ੍ਹਾਓ, ਉਹਨੂੰ ਸਮਾਜ ਦਾ ਪਤਾ ਲੱਗੇ, ਚੰਗੇ ਮਾੜੇ ਕੰਮ ਦਾ ਪਤਾ ਲੱਗੇ। ਪਰ ਜੇ ਨੌ ਸਾਲ ਦੀ ਉਮਰ ਵਿੱਚ ਹੀ ਇੱਕ ਵਿਆਹ ਕਰ ਦਿੱਤਾ ਜਾਵੇ ਤਾਂ ਦੁਨੀਆਂਦਾਰੀ ਦਾ ਕੱਖ ਪਤਾ ਹੋਣਾ ਯਾਰ, ਠੀਕ ਹੈ। ਉਹਨੂੰ ਤਾਂ ਇਹ ਹੋਇਆ ਤਾਂ ਉਹਨੂੰ ਨਹੀਂ ਪਤਾ ਰੋਟੀ ਨੂੰ ਰੋਟੀ ਕਹਿਣਾ ਕਿ ਚੋਚੀ ਕਹਿਣਾ, ਉਹਨੂੰ ਕੀ ਪਤਾ ਨੌ ਸਾਲ ਦੇ ਬੱਚੇ ਨੂੰ ਕਿੰਨੀ ਕੁ ਸੂਝ ਹੁੰਦੀ ਹੈ। ਅਤੇ ਪੰਜ ਸਾਲ ਦੇ ਬੱਚੇ ਨੂੰ ਮੋਸਟਲੀ ਜਾਂ ਚਾਰ ਪੰਜ ਸਾਲ ਦੇ ਨੂੰ ਆਪਾਂ ਸਕੂਲ 'ਚ ਲਾਉਂਦੇ ਹਾਂ, ਠੀਕ ਹੈ। ਇਹ ਬਹੁਤ ਹੀ ਕੁੜੀਆਂ ਦਾ ਸ਼ੋਸ਼ਣ ਕਰਦੇ ਪਏ ਆ ਹੁਣ ਇਰਾਕ ਵਾਲੇ, ਠੀਕ ਹੈ, ਕਿਉਂਕਿ ਮੋ ਉੱਥੇ ਜਿਹੜਾ ਮਾਹੌਲ ਤਾਂ ਪਹਿਲਾਂ ਹੀ ਖਰਾਬ ਸੀਗਾ, ਪਰ ਹੁਣ ਕੀ ਹੈ, ਜਿਹੜਾ ਇੱਕ ਨਵਾਂ ਕਾਨੂੰਨ ਉਹਨਾਂ ਨੇ ਲਿਆਂਦਾ ਗਿਆ, ਮੇਰੇ ਹਿਸਾਬ ਨਾਲ ਇਹ ਚੀਜ਼ ਦਾ ਉਹਦਾ ਬਹੁਤ ਹੀ ਜ਼ਿਆਦਾ ਇੰਪੈਕਟ ਪੈਣਾ ਉਹਨਾਂ ਦੀ ਲਾਈਫ 'ਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਲੋਕਾਂ 'ਚ ਅਵੇਅਰਨੈਸ ਪਹੁੰਚ ਸਕੇ। ਮਿਲਦੇ ਹਾਂ ਅਗਲੀ ਵੀਡੀਓ 'ਚ ਲੈ ਕੇ, ਧੰਨਵਾਦ।